ਸਾਰਿਆਂ ਦੇ ਸਰਬ ਸਾਂਝੇ ਲੀਡਰ ਹਨ, ਰਹਿਬਰ ਹਨ, ਕਿਉਂਕਿ ਬਾਬਾ ਸਾਹਿਬ ਕਿਸੇ ਇਕੱਲੇ ਵੀ ਸਮਾਜ ਦੇ ਜਾਂ ਕਿਸੇ ਦੇ ਨਹੀਂ, ਕਿਉਂਕਿ ਉਹਨਾਂ ਨੇ ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾ, ਹਰ ਕੌਮ ਨੂੰ, ਹਰ ਇੱਕ ਧਰਮ ਨੂੰ, ਸਾਰਿਆਂ ਨੂੰ। ਔਰ ਪੂਰੀ ਕਮੇਟੀ ਬਾਬਾ ਸਾਹਿਬ ਨੇ ਸੰਵਿਧਾਨ ਦੇ ਚੇਅਰਮੈਨ ਸੀ ਕਮੇਟੀ ਦੇ, ਉਹਦੇ ਵਿੱਚ ਦੋ ਤਿੰਨ ਸੌ ਬੰਦਾ ਸੀ, ਹਰ ਇੱਕ ਧਰਮ ਦਾ ਸੀ, ਹਰ ਇੱਕ ਸਮਾਜ ਦਾ ਸੀ। ਜਦੋਂ ਸੰਵਿਧਾਨ ਲਿਖਿਆ ਗਿਆ, ਰੋਜ਼ ਇੱਥੇ ਜਿਹੜੀ ਲਿਖਣ ਤੋਂ ਬਾਅਦ ਚਰਚਾ ਹੁੰਦੀ ਸੀ ਔਰ ਉਸ ਤੋਂ ਬਾਅਦ ਉੱਨੀ ਸੌ ਪੰਜਾਹ ਦੇ ਵਿੱਚ ਜਾ ਕੇ ਲਾਗੂ ਹੋਇਆ ਹੈ। ਇਸ ਕਰਕੇ ਤੇ ਕਿੰਤੂ ਪਰੰਤੂ ਕਰਨ ਵਾਲੀ ਕੋਈ ਨਹੀਂ, ਸਾਰੇ ਧਰਮਾਂ ਨੂੰ ਵੀ ਬਰਾਬਰ ਦਾ ਹੱਕ ਦਿੱਤਾ ਹੈ। ਕੋਈ ਵੀ ਧਰਮ ਆਪਣੀ ਗੱਲ ਕਰ ਸਕਦਾ ਹੈ, ਮੁਜ਼ਾਹਰਾ ਕਰ ਸਕਦਾ ਹੈ ਜੇ ਉਹਨਾਂ ਧੱਕਾ ਹੁੰਦਾ। ਕੋਈ ਵੀ ਬੰਦਾ ਆਪਣੇ ਹੱਕ ਦੀ ਆਵਾਜ਼ ਉਠਾ ਸਕਦਾ ਹੈ, ਕਿਉਂਕਿ ਉਹਨੇ ਇਕੱਲੇ ਹੀ ਇੱਕ ਵਰਗ ਬਾਰੇ ਨਹੀਂ ਕਿਹਾ, ਜਿਸ ਵਰਗ ਦਾ ਧੱਕਾ ਹੁੰਦਾ ਸੀ ਉਹਦੇ ਬਾਰੇ ਉਹਨੇ ਖੋਲ ਕੇ ਕਾਨੂੰਨ ਬਣਾਏ ਔਰ ਲੋਕਾਂ ਨੂੰ ਦੱਸੇ।
ਸ਼ੈਂਪੇ ਫੜ ਕੇ ਰੱਖ ਲਈ, ਚੱਲਦਾ ਚੱਲੀ ਜਾਂਦੇ।
ਅੱਜ ਤੱਕ ਜੇ ਅਸੀਂ ਇੱਥੇ ਪਹੁੰਚੇ ਹਾਂ, ਉਹ ਕਾਨੂੰਨਾਂ ਦੇ ਕਰਕੇ ਹੀ ਪਹੁੰਚੇ ਹਾਂ, ਨਹੀਂ ਤਾਂ ਅੱਜ ਤੱਕ ਧੱਕੇ ਦੇ ਥੱਲੇ ਨਿਕਲ ਨਹੀਂ ਸਕਦੇ ਸੀ। ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਪ੍ਰੋਗਰਾਮ ਸਾਂਝਾ ਹੈ, ਇਸੇ ਕਰਕੇ ਕਿਸੇ ਦਾ ਕੋਈ ਝੰਡਾ ਜਾਂ ਪਾਰਟੀ ਲੈਣ ਦਾ ਕੋਈ ਪ੍ਰੋਗਰਾਮ ਨਹੀਂ, ਕਿਉਂਕਿ ਬਾਬਾ ਸਾਹਿਬ ਵਾਲੀ ਗੱਲ ਤੇ ਸਾਰਿਆਂ ਦੇ ਸਨਮਾਨਯੋਗ ਹਨ, ਸਾਰੇ ਉੱਤੇ ਸਾਂਝੇ ਆ ਤੇ ਸਾਰੇ ਹੀ ਡਟ ਕੇ ਆਪਣੇ ਆਪ ਨੂੰ ਇੱਕ ਸਰਵ ਸਾਂਝੇ ਔਰ ਬੇਨਤੀ ਕੀਤੀ ਜਾਂਦੀ ਹੈ, ਉਸ ਲੀਡਰ ਨਾਲ ਕੀਤਾ ਜਾਂਦਾ ਹੈ। ਲਓ ਕਰੋ।
ਇੱਥੇ ਖੜ ਜਾ ਨੰਬਰਦਾਰ। ਚੱਲ ਜਾ ਉਧਰ, ਚੱਲ ਜਾ ਉਧਰ, ਚੱਲ ਜਾ ਉਧਰ, ਉਧਰ।
ਦੇਖੋ, ਜੇਨ ਵੀ ਇਹ ਜਿਹੜੀ ਘਿਨਾਉਣੀ ਹਰਕਤ ਕੀਤੀ ਆ, ਉਹ ਜੇਨ ਵੀ ਜ਼ਿੰਮੇਵਾਰੀ ਲਈ ਆ, ਇਹ ਬਹੁਤ ਗਲਤ ਗੱਲ ਹੈ, ਕਿਉਂਕਿ ਆਮ ਤੌਰ ਤੇ ਸਾਡਾ ਜਿਹੜਾ ਸਮਾਜ ਆ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਰੱਖਦਾ। ਅਸੀਂ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਸਾਡੇ ਜੰਮਣ ਤੇ ਵੀ, ਮਰਨ ਤੇ ਵੀ ਗੁਰੂ ਗ੍ਰੰਥ ਸਾਹਿਬ ਦਾ ਹੀ ਪ੍ਰਕਾਸ਼ ਹੁੰਦਾ ਹੈ। ਇਸ ਕਰਕੇ ਇਹ ਜਿਹੜੀ ਮਤਲਬ ਹੈਗੀਆਂ ਘਿਨਾਉਣੀਆਂ ਹਰਕਤਾਂ, ਇਹ ਨਹੀਂ ਹੋਣੀ ਚਾਹੀਦੀਆਂ।
ਮੈਂ ਚੱਕੀ
ਉਸ ਤੋਂ ਬਾਅਦ ਸਾਨੂੰ ਐਸਸੀ ਸਮਾਜ ਨੂੰ ਇਹ ਵੀ ਇੱਕ ਬਹੁਤ ਵੱਡਾ ਮਾਣ ਪ੍ਰਾਪਤ ਹੈ ਕਿ ਡਾਕਟਰ ਬੀ ਆਰ ਅੰਬੇਦਕਰ ਜੀ ਜੋ ਸਾਡੇ ਕੌਮ ਚ ਹੋਏ ਆ, ਸਾਡੇ ਵਿੱਚੋਂ ਹੋਏ ਆ, ਤੇ ਜਿਹੜਾ ਉਹ ਸੰਵਿਧਾਨ ਲਿਖਿਆ ਆ, ਉਹ ਸਾਰਿਆਂ ਵਾਸਤੇ ਇੱਕ ਆ। ਸਾਰੇ ਜੋ ਕੋਈ ਵੀ ਐਸਸੀ ਸਮਾਜ ਆ, ਜਨਰਲ ਵਰਗ ਕੋਈ ਵੀ ਹੈਗਾ, ਉਹ ਜਿਹੜਾ ਸੰਵਿਧਾਨ ਆ ਉਹਨੂੰ ਸਾਰੇ ਮੰਨਦੇ ਆ ਔਰ ਸਾਰਿਆਂ ਤੇ ਲਾਗੂ ਹੁੰਦਾ। ਸੋ ਇਸ ਕਰਕੇ ਜਿਹੜਾ ਵੀ ਬੰਦਾ ਇਹ ਹਰਕਤ ਕਰ ਰਿਹਾ ਵਾ, ਉਹ ਗਲਤ ਆ। ਤੇ ਅਸੀਂ ਇਹ ਵੀ ਪਿਛਲੀ ਵਾਰੀ ਗੱਲ ਕਹੀ ਸੀ ਵੀ ਉਸ ਬੰਦੇ ਨੇ ਜਿਹੜਾ ਸਾਡੇ ਸਮਾਜ ਨਾਲ ਪੰਗਾ ਲਿਆ ਆ, ਉਹ ਗਲਤ ਕੀਤਾ ਆ, ਉਹ ਪਛਤਾਊਗਾ। ਦੂਜੇ ਪਾਸੇ ਅਸੀਂ ਸਾਨੂੰ ਹੋਰ ਵੀ ਬਹੁਤ ਦੁੱਖ ਆ ਕਿ ਜਿਹੜਾ ਦੂਜੀ ਵਾਰੀ ਜਿਹੜਾ ਜਿਹੜੀ ਘਟਨਾ ਆ, ਉਹ ਇੱਥੇ ਹੀ ਮੰਨ ਹੋਈ ਆ। ਇਹ ਵੀ ਅਸੀਂ ਮੰਨ ਲਓ ਕਿ ਇਹਦਾ ਇੱਕ ਸੋਚਣ ਵਾਲੀ ਗੱਲ ਆ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਸੀਂ ਇਹ ਕਰਾਂਗੇ ਵੀ ਇਹ ਜਿਹੜਾ ਇਹ ਵੀ ਘੋਖ ਕੀਤੀ ਜਾਵੇ। ਦੂਜੇ ਪਾਸੇ ਥੋੜੇ ਹੀ ਇੱਕ ਦੋ ਦਿਨ ਦੇ ਵਿੱਚ ਹੀ
ਬਾਬਾ ਜੀ, ਬਾਬਾ ਜੀ,
ਇੱਕ ਦੋ ਦਿਨ ਵਿੱਚ ਹੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਹੈ, ਉਹ ਜਿਹੜੇ ਦੋਸ਼ੀ ਆ ਉਹ ਤੱਕ ਪਹੁੰਚਣ ਵਾਲੀ ਆ, ਕਿਉਂਕਿ ਇਹ ਤਫਤੀਸ਼ੀ ਵਿਸ਼ਾ, ਆਪਾਂ ਇਹਦੇ ਬਾਰੇ ਬਹੁਤੀ ਗੱਲਬਾਤ ਨਹੀਂ ਕਰ ਸਕਦੇ।
ਝੰਡਾ ਨਹੀਂ ਕੁਛ ਲੈ ਕੇ ਤੁਰਨਾ ਪਹਿਲਾਂ
ਹਾਂਜੀ, ਸਾਰੇ ਹੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਸੰਗਤਾਂ ਇੱਥੇ ਆਪਣੇ ਜੋ ਮੈਟ ਵਿਛੇ ਉੱਤੇ ਬੈਠਣ ਦੀ ਕਿਰਪਾ ਕਰਨ। ਤੋਂ ਮੈਂ ਜਰਨੈਲ ਜੀ, ਜੋ ਕੌਮੀ ਏਕਤਾ ਦੇ ਵੀ ਸੰਚਾਲਕ ਨੇ ਔਰ ਲੋਕ ਇਨਸਾਫ ਮੰਚ ਤੇ ਵੀ ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਵੀ ਆਪਣੇ ਦੋ ਮਿੰਟ ਵਾਸਤੇ ਹਾਜ਼ਰੀ ਲਵਾਓ।
ਬਹੁਤ ਹੀ ਸਤਿਕਾਰਯੋਗ ਭੈਣੋ ਭਰਾਓ, ਅੱਜ ਦਾ ਜਿਹੜਾ ਰੋਸ ਮਾਰਚ ਆ ਉਹ ਗੁਰੂ ਰਵਿਦਾਸ ਸਭਾਵਾਂ ਵੱਲੋਂ, ਅੰਬੇਦਕਰ ਸਭਾਵਾਂ ਵੱਲੋਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਇਹ ਰੱਖਿਆ ਗਿਆ ਸੀ। ਜਿਹੜਾ ਰੋਸ ਮਾਰਚ ਅੱਜ ਆਪਾਂ ਕਿਉਂ ਕਰ ਰਹੇ ਹਾਂ? ਕਿਉਂਕਿ ਅੱਜ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜਿਹੜਾ ਸੰਵਿਧਾਨ ਸਾਨੂੰ ਦਿੱਤਾ ਸੀ, ਉਹ ਸੰਵਿਧਾਨ ਦੇ ਕਰਕੇ ਹੀ ਅੱਜ ਅਸੀਂ ਆ ਮੈਕ ਤੇ ਬੋਲ ਰਹੇ ਹਾਂ। ਉਹਦੇ ਕਰਕੇ ਹੀ ਅਸੀਂ ਅੱਜ ਜਿਹੜੇ ਸਾਡੇ ਭਾਈ ਭਰਾ ਆ ਨੌਕਰੀਆਂ ਕਰ ਰਹੇ ਆ, ਤੇ ਉਹਦਾ ਜਿਹੜਾ ਇੱਥੇ ਸਟੈਚੂ ਲੱਗਾ ਆ, ਉਹਦੀ ਦੂਜੀ ਵਾਰੀ ਜਿਹੜੀ ਘਟਨਾ ਵਾਪਰੀ ਆ, ਮੰਦਭਾਗੀ ਘਟਨਾ ਕਹਿ ਲਓ, ਜਿਹੜੀ ਕਿ ਜਦੋਂ ਪਹਿਲੀ ਵਾਰੀ ਹੋਈ ਸੀ ਉਦੋਂ ਵੱਖ-ਵੱਖ ਪਾਰਟੀਆਂ ਵਾਲਿਆਂ ਨੇ ਧਰਨੇ ਵੀ ਲਾਏ, ਉਹਦੀ ਰਾਖੀ ਕਰਨ ਲਈ ਉੱਥੇ ਪਹਿਰੇ ਦੇਣ ਦੀ ਵੀ ਗੱਲ ਕੀਤੀ, ਪਰ ਉਹ ਜਿਹੜੇ ਬੇਈਮਾਨ ਲੋਕ ਆ, ਜਿਹੜੇ ਇਹ ਸਾਡੇ ਭਾਈਚਾਰੇ ਵਿੱਚ ਵੰਡੀਆਂ ਪਾਉਣੀਆਂ ਚਾਹੁੰਦੇ ਆ, ਉਹਨਾਂ ਨੂੰ ਅੱਜ ਦੱਸਣ ਦੇ ਲਈ ਅਸੀਂ ਇਹ ਜਿਹੜਾ ਮਾਰਚ ਕਰ ਰਹੇ ਆ ਵੀ ਅਸੀਂ ਜਿਹੜੇ ਲੋਕ ਆ ਬਾਬਾ ਸਾਹਿਬ ਦੇ ਨਿਆਈ ਆ, ਜੇ ਕੋਈ ਉਹਦੇ ਵੱਲੋਂ ਉਂਗਲ ਕਰੂਗਾ ਤੇ ਉਹਦੀ ਅਸੀਂ ਉਂਗਲ ਭੰਨ ਦਿਆਂਗੇ। ਇਸ ਕਰਕੇ ਅੱਜ ਅਸੀਂ ਇਕੱਠੇ ਹੋਏ ਆ। ਅਸੀਂ ਕਿਤੇ ਪਾਰਟੀ ਵੱਲੋਂ ਨਹੀਂ, ਅਸੀਂ ਸਾਰੇ ਜਿਹੜੀ ਸਮਾਜਿਕ ਜਥੇਬੰਦੀਆਂ ਆ, ਬਾਬਾ ਸਾਹਿਬ ਅੰਬੇਦਕਰ ਸਭਾਵਾਂ ਆ, ਉਹਨਾਂ ਕਰਕੇ ਅੱਜ ਉਹਨਾਂ ਵੱਲੋਂ ਇਕੱਠੇ ਹੋਏ ਆ। ਇਹ ਜਿਹੜਾ ਬਾਬਾ ਸਾਹਿਬ ਆ ਸਾਡੇ ਸਾਰੇ ਲੋਕਾਂ ਦੇ ਆ, ਕਿਸੇ ਜਾਤ ਪਾਤ ਦੀ ਗੱਲ ਨਹੀਂ, ਕਿਸੇ ਧਰਮ ਦੀ ਗੱਲ ਨਹੀਂ, ਕਿਸੇ ਪਾਰਟੀ ਦੀ ਗੱਲ ਨਹੀਂ। ਇਹ ਜਿਹੜੇ ਬਾਬਾ ਸਾਹਿਬ ਨੇ ਸੰਵਿਧਾਨ ਸਾਨੂੰ ਦਿੱਤਾ, ਇਹ ਸਾਰਿਆਂ ਲਈ ਬਰਾਬਰ ਦਿੱਤਾ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ, ਆਓ ਇਕੱਠੇ ਹੋ ਕੇ ਆਪਾਂ ਇਸ ਜਿਹੜੇ ਮਾੜੇ ਅਨਸਰ ਉਹਨਾਂ ਦੇ ਖਿਲਾਫ ਲੜੀਏ, ਜਿਨ੍ਹਾਂ ਨੇ ਮਾੜੀ ਘਟਨਾ ਕੀ ਕਰੀ ਕੀਤੀ ਆ, ਬਾਬਾ ਸਾਹਿਬ ਦੇ ਸਟੈਚੂ ਨੂੰ ਜਿਨ੍ਹਾਂ ਨੇ ਅਪਮਾਨਿਤ ਕੀਤਾ, ਉਹਨਾਂ ਦੇ ਖਿਲਾਫ ਜੰਗ ਜਾਰੀ ਰੱਖੀਏ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਤੱਕ ਦਿਵਾਉਣ ਦੀ ਮੰਗ ਕਰੀਏ ਵੀ ਇਦਾਂ ਦੇ ਲੋਕ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਸੋਚਣ ਵੀ ਜੇ ਕੋਈ ਇਦਾਂ ਦੀ ਘਟਨਾ ਅਸੀਂ ਕਰਨੀ ਆ ਤੇ ਸਾਨੂੰ ਫਿਰ ਮੌਤ ਆਉਣੀ ਆ। ਇਸ ਕਰਕੇ ਅਸੀਂ ਅੱਜ ਜਿਹੜਾ ਮਾਰਚ ਕਰ ਰਹੇ ਆ। ਇੰਨੀਆਂ ਗੱਲਾਂ ਨਾਲ ਮੈਂ ਸਾਰਿਆਂ ਦਾ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ।
ਧੰਨਵਾਦ ਜੀ ਬਹੁਤ ਬਹੁਤ। ਗੱਲ ਆਪਾਂ ਚਾਲੀ ਪੰਤਾਲੀ ਸਾਲ ਪਹਿਲਾਂ ਦੀ ਸ਼ੁਰੂ ਕਰ ਲੈਂਦੇ ਹਾਂ, ਜੋ ਬਾਬਾ ਸਾਹਿਬ ਨੇ ਕਿਹਾ ਸੀ, ਪੜੋ, ਜੁੜੋ ਤੇ ਸੰਘਰਸ਼ ਕਰੋ। ਦੇਖੋ, ਆਪਾਂ ਸਾਰਿਆਂ ਨੇ ਜਿਹੜੇ ਦਿਨ ਦੇਖੇ ਆ ਕਿੱਦਾਂ ਦੇ ਸੀਗੇ, ਸਾਰਿਆਂ ਨੇ, ਮਤਲਬ ਜ਼ਰੂਰੀ ਸਾਡੀ ਬਰਾਦਰੀ ਨੇ ਨਹੀਂ, ਹੋਰ ਵੀ ਦੇਖੇ ਬਹੁਤ। ਉਸ ਵੇਲੇ ਸਾਡੇ ਜਿਹੜੇ ਪੇਰੈਂਟਸ ਸੀਗੇ ਅਨਪੜ੍ਹ ਸੀਗੇ, ਚਲੋ ਉਹਨਾਂ ਨੇ ਕੋਸ਼ਿਸ਼ ਕਰਕੇ ਸਾਨੂੰ ਜਿੰਨੀ ਹਿੰਮਤ ਸੀ ਪੜ੍ਹੇ ਆ, ਤੇ ਅੱਜ ਅਸੀਂ ਆਪਣੇ ਬਿਜ਼ਨਸ ਖੋਲ੍ਹ ਕੇ ਤੇ ਇਸ ਵੇਲੇ ਅਸੀਂ ਮਾਈਕ ਤੇ ਜਿਹੜਾ ਆ ਉਹ ਸੰਗਤਾਂ 'ਚ ਆਪਣੀ ਹਾਜ਼ਰੀ ਲਵਾ ਰਹੇ ਹਾਂ। ਇਹ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਇਹ ਇੱਕ ਬਹੁਤ ਵੱਡੀ ਦੇਣ ਆ ਡਾਕਟਰ ਸਾਹਿਬ ਦੀ। ਤੇ ਹੁਣ ਮੈਂ ਬੇਨਤੀ ਕਰੂੰਗਾ ਜੀ ਜਸ਼ਪਾਲ ਗਿੰਡਾ ਜੀ ਉਹਨਾਂ ਨੂੰ, ਦੋ ਮਿੰਟ ਵਿੱਚ ਸਮਾਂ ਘੱਟ ਤੇ ਗੱਲਾਂ ਆਪਾਂ ਜ਼ਿਆਦਾ ਦੱਸਣੀਆਂ। ਬਹੁਤ ਬਹੁਤ ਧੰਨਵਾਦ।
ਪਰਮ ਸਤਿਕਾਰਯੋਗ ਵੱਖ-ਵੱਖ ਇਲਾਕਿਆਂ ਤੋਂ ਆਏ ਭੈਣ ਭਰਾਵੋ ਔਰ ਮੋਹਤਬਾਰ ਵਿਅਕਤੀਓ ਔਰ ਖਾਸ ਕਰਕੇ ਸ੍ਰੀ ਗੁਰੂ ਰਵਿਦਾਸ ਸਭਾਵਾਂ, ਜਿਨ੍ਹਾਂ ਨੇ ਕੱਲ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਵਿਖੇ ਇੱਕ ਇਕੱਠ ਕਰਕੇ, ਇੱਕ ਮਿੰਟ ਗੱਲ, ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਮੰਦਰ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਸੱਦ ਕੇ ਔਰ ਇੱਕ ਮੀਟਿੰਗ ਕੀਤੀ ਗਈ। ਮੈਂ ਗੱਲ ਕਹਿਣ ਲੱਗਾ, ਮੇਰੀ ਗੱਲ ਦਾ ਕੋਈ ਇਤਰਾਜ਼ ਨਾ ਕਰੇ, ਜੇ ਕਿਸੇ ਨੂੰ ਕੋਈ ਇਤਰਾਜ਼ ਹੋਊਗਾ ਤਾਂ ਮੇਰੇ ਨਾਲ ਸਵੇਰ ਨਾਲ ਸਵੇਰ ਨੂੰ ਬਹਿ ਕੇ ਟੇਬਲ ਤੇ ਗੱਲ ਕਰ ਲਵੇ। ਜਦੋਂ ਆਪਣੀ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਵਿੱਚ ਬੈਠ ਕੇ ਇੱਕ ਮਤਾ ਪਾਸ ਕੀਤਾ ਗਿਆ ਵੀ ਜਿਹੜਾ ਰੋਸ ਧਰਨਾ ਆ ਪਿੰਡ ਨੰਗਲ ਤੋਂ ਲੈ ਕੇ ਡਾਕਟਰ ਅੰਬੇਦਕਰ ਚੌਂਕ ਤੱਕ ਫਿਲੌਰ, ਜਿਹੜਾ ਫਾਟਕ ਦੇ ਅੱਗੇ ਬਾਬਾ ਸਾਹਿਬ ਜੀ ਦਾ ਸਟੈਚੂ ਲੱਗਾ ਆ, ਵੀ ਆਪਾਂ ਉੱਥੇ ਤੱਕ ਜਾਣਾ। ਫਿਰ ਵਿੱਚੋਂ ਪਤਾ ਨਹੀਂ ਕੀ ਗੱਲ ਹੋਈ ਆ, ਅਸੀਂ ਇੱਕ ਪਾਸੇ ਤਾਂ ਗੱਲਾਂ ਕਰਦੇ ਆ ਵੀ ਸਾਰੇ ਕਰ ਲੋ ਏਕਾ, ਬੇਗਮਪੁਰਾ ਵਸਾਉਣਾ ਆ। ਉਹ ਲੋਕੋ, ਬੇਗਮਪੁਰਾ ਤਾਂ ਆਪਣੇ ਹੱਥ ਵਿੱਚ ਆ ਗਿਆ। ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਅੱਜ ਤੋਂ ਛੇ ਸੌ ਅਠਤਾਲੀ ਸਾਲ ਪਹਿਲਾਂ ਬੇਗਮਪੁਰੇ ਦੀ ਕਲਪਨਾ ਕਰ ਗਏ ਸੀ। ਅੱਜ ਆਪਾਂ ਨੂੰ ਸੰਭਾਲਣ ਦੀ ਲੋੜ ਹੈ ਬੇਗਮਪੁਰੇ ਦੀ। ਆਓ ਆਪਾਂ ਇਕੱਠੇ ਹੋ ਕੇ ਹਮਲਾ ਮਾਰੀਏ। ਬਾਬਾ ਸਾਹਿਬ ਦੇ ਜੋ ਸਟੈਚੂ ਦੀ ਬੇਅਦਬੀ ਕੀਤੀ ਗਈ ਆ ਫਿਲੌਰ ਸਾਹਿਬ, ਇਹ ਦੂਜੀ ਵਾਰੀ ਹੋ ਚੁੱਕੀ ਘਟਨਾ। ਅਸੀਂ ਉਸ ਕੁੱਤੇ ਬੰਦੇ ਦਾ ਨਾਂ ਨਹੀਂ ਲੈਣਾ ਚਾਹੁੰਦੇ ਜਿਨ੍ਹਾਂ ਨੇ ਇਹ ਘਟਨਾ ਕੀਤੀ ਆ। ਜੇ ਅਸੀਂ ਨਾਂ ਲਵਾਂਗੇ ਤਾਂ ਬਹੁਤ ਹਾਈਲਾਈਟ ਹੁੰਦਾ, ਲੋ ਜੀ ਫਲਾਣੇ ਬੰਦੇ ਦਾ ਨਾਂ ਬਹੁਤ ਲੈ ਰਹੇ ਆ। ਮੈਂ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰਦਾ, ਸ੍ਰੀ ਗੁਰੂ ਰਵਿਦਾਸ ਸਭਾਵਾਂ ਦੇ ਜਿੰਨੇ ਵੀ ਮੰਦਰਾਂ ਦੇ ਪ੍ਰਬੰਧਕ ਆ, ਪ੍ਰਧਾਨ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਅੱਜ ਤੁਸੀਂ ਰੋਸ ਧਰਨੇ ਵਿੱਚ ਸਾਰੇ ਸ਼ਾਮਲ ਹੋਣ ਜਾ ਰਹੇ ਆ ਔਰ ਕਿਸੇ ਵੀ ਕਿਸਮ ਦਾ ਕੋਈ ਨੁਕਸਾਨ ਨਹੀਂ ਕਰਨਾ। ਜੇ ਕਿਸੇ ਨੇ ਰਸਤੇ ਦੇ ਵਿੱਚ ਜਾ ਕੇ ਕਿਸੇ ਦਾ ਕੋਈ ਨੁਕਸਾਨ ਕੀਤਾ, ਕਿਸੇ ਦੇ ਕੋਈ ਸ਼ਾਨ ਦੇ ਖਿਲਾਫ ਕੀਤਾ, ਪ੍ਰਸ਼ਾਸਨ ਉੱਥੇ ਖੜਾ, ਅਸੀਂ ਉਹਦੇ ਕੋਈ ਜ਼ਿੰਮੇਵਾਰ ਨਹੀਂ ਹੋਵਾਂਗੇ, ਉਹ ਵਿਅਕਤੀ ਆਪਣੇ ਆਪ ਜ਼ਿੰਮੇਵਾਰ ਹੋਵੇਗਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਰੋਸ ਧਰਨੇ ਵਿੱਚ ਆਪਾਂ ਸ਼ਾਮਲ ਹੋਣਾ। ਜਿੱਥੇ ਪ੍ਰਬੰਧਕ ਕਮੇਟੀਆਂ ਨੇ ਅੱਜ ਇਹ ਫੈਸਲਾ ਕੀਤਾ, ਮੈਂ ਪ੍ਰਬੰਧਕ ਕਮੇਟੀਆਂ ਨੂੰ ਵੀ, ਉਹਨਾਂ ਦੀ ਵੀ ਪ੍ਰਸ਼ੰਸਾ ਕਰਦਾ, ਇਹ ਚੰਗਾ ਕਦਮ ਆ ਜੇ ਆਪਾਂ ਏਕੇ ਦੇ ਨਾਲ ਹੋ ਕੇ ਅੱਜ ਆਪਾਂ ਇੱਥੋਂ ਸਾਰੇ ਇਕੱਠੇ ਹੋ ਕੇ ਆਪਾਂ ਚੱਲੀਏ। ਔਰ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਜਲਦੀ ਹੀ ਆਪਾਂ ਛੇਤੀ ਇਸ ਰੋਸ ਧਰਨੇ ਨੂੰ ਲੈ ਕੇ ਆਪਾਂ ਡਾਕਟਰ ਅੰਬੇਦਕਰ ਦੇ ਚੌਂਕ ਵੱਲੋਂ ਚੱਲਣਾ। ਹੁਣ ਦੋ ਮਿੰਟ ਲਈ, ਸਿਰਫ ਦੋ ਮਿੰਟ ਲਈ ਰਜਿੰਦਰ ਸੰਧੂ ਜੀ, ਦੋ ਮਿੰਟ ਲਈ ਸਿਰਫ।
ਸਮੂਹ ਧਰਨੇ ਦੇ ਵਿੱਚ ਆਏ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਇੱਥੇ ਆਪਾਂ ਕਿਉਂ ਇਕੱਠੇ ਹੋਏ ਹਾਂ। ਬਾਬਾ ਸਾਹਿਬ ਨੇ ਇੱਕ ਫਲਸਫਾ ਦਿੱਤਾ ਆਪਾਂ ਨੂੰ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਆਪਾਂ ਉਸ ਫਲਸਫੇ ਦੇ ਪਹਿਲੇ ਪੌੜੇ ਤੇ ਚੜ੍ਹ ਗਏ ਹਾਂ, ਪੜ੍ਹ ਤਾਂ ਲਏ ਹਾਂ, ਪਰ ਆਪਾਂ ਜੁੜੇ ਨਹੀਂ ਹੈਗੇ ਹਲੇ। ਸਾਨੂੰ ਸਾਰਿਆਂ ਨਾਲੋਂ ਵੱਡੀ ਲੋੜ ਮੌਜੂਦਾ ਟਾਈਮ ਦੇ ਵਿੱਚ ਜੁੜਨ ਦੀ ਆ। ਜੇ ਆਪਾਂ ਜੁੜੇ ਹੁੰਦੇ ਤਾਂ ਸ਼ਾਇਦ ਦੂਜੀ ਵਾਰੀ ਆਹ ਘਟਨਾ ਨਾ ਹੁੰਦੀ। ਇਹ ਆਪਣੇ ਸਾਰਿਆਂ ਦੇ ਲਈ ਇੱਕ ਸਬਕ ਆ, ਸਾਨੂੰ ਸਿੱਖਣਾ ਚਾਹੀਦਾ ਕਿ ਅਸੀਂ ਜੁੜਨਾ ਕਿਦੋਂ ਆ। ਜੇ ਏਦਾਂ ਹੀ ਇਕੱਲੇ ਇਕੱਲੇ ਰਹਿ ਗਏ ਆਪਾਂ, ਇੱਕ ਜਿਹੜੀ ਬਾਬਾ ਸਾਹਿਬ ਨਾਮ ਲੇਵਾ ਸੰਗਤ ਆ, ਜੇ ਉਹੀ ਨਹੀਂ ਜੁੜ ਸਕਦੀ, ਬਾਬਾ ਸਾਹਿਬ ਦੇ ਨਾਂ ਤੇ ਨਹੀਂ ਜੁੜ ਸਕਦੀ, ਤਾਂ ਮੈਨੂੰ ਲੱਗਦਾ ਇਦੋਂ ਵੱਡੀ ਸ਼ਰਮ ਦੀ ਗੱਲ ਸਾਡੇ ਲਈ ਕੋਈ ਨਹੀਂ ਹੈਗੀ। ਇਸ ਲਈ ਆਪਾਂ ਸਾਰਿਆਂ ਨੂੰ ਜੁੜਨਾ ਚਾਹੀਦਾ ਆ। ਸੰਘਰਸ਼ ਤਾਂ ਹਲੇ ਤੀਜੇ ਪਾਸੇ ਦੀ ਗੱਲ ਆ, ਆਪਾਂ ਜੁੜੇ ਨਹੀਂ ਹੈਗੇ ਹਲੇ। ਤੇ ਦੂਸਰੀ ਗੱਲ ਆ ਜਿਹੜੀ ਬਾਬਾ ਸਾਹਿਬ ਦੀ ਪ੍ਰਤਿਮਾ ਦੀ ਜਿਹੜੀ ਨਿਰਾਦਰ ਹੋਇਆ, ਇਹਦੇ ਲਈ ਆਪਾਂ ਜਿਹੜਾ ਉਹਦਾ ਮੋਟਿਵ ਆ ਉਹ ਸਮਝਣਾ ਚਾਹੀਦਾ। ਉਹਦਾ ਮੋਟਿਵ ਕੀ ਆ ਉਸ ਇਨਸਾਨ ਦਾ? ਉਹਦਾ ਮੋਟਿਵ ਆ ਕਿ ਵੱਧ ਤੋਂ ਵੱਧ ਜਿਹੜੀ ਸਾਡੇ ਭਾਈਚਾਰਾ ਤੇ ਸਿੱਖ ਭਾਈਚਾਰਾ ਇਹਦੇ ਵਿੱਚ ਵਖਰੇਵਾਂ ਪਾਇਆ ਜਾ ਸਕੇ। ਸਾਨੂੰ ਉਹਦੇ ਮੋਟਿਵ ਨੂੰ ਕਾਮਯਾਬ ਨਹੀਂ ਹੋਣ ਦੇਣਾ ਚਾਹੀਦਾ। ਸਾਨੂੰ ਆਪਸੀ ਭਰਾਤਰੀ ਜਥੇਬੰਦੀਆਂ ਦੇ ਨਾਲ ਮਿਲ ਕੇ ਸਾਰਿਆਂ ਨੂੰ ਇਕੱਠੇ ਹੋ ਕੇ ਵਿਰੋਧ ਕਰਨਾ ਚਾਹੀਦਾ ਆ। ਇਸ ਲਈ ਇਹਨਾਂ ਸ਼ਬਦਾਂ ਨਾਲ ਖਿਮਾ ਦੇ ਜਾਚਕ ਹਾਂ। ਆਪਾਂ ਨੂੰ ਇੱਕ ਵਾਰ ਫੇਰ ਮੈਂ ਬੇਨਤੀ ਕਰਦਾ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ ਹੈ, ਭਾਈਚਾਰਕ ਸਾਂਝ ਦਾ ਸਬੂਤ ਦੇਣਾ ਚਾਹੀਦਾ ਆ। ਜੇ ਆਪਾਂ ਭਾਈਚਾਰਕ ਸਾਂਝ ਦਾ ਸਬੂਤ ਦਵਾਂਗੇ ਤਾਂ ਸ਼ਾਇਦ ਅੱਗੇ ਤੋਂ ਅਜਿਹੀ ਘਟਨਾ ਨਾ ਹੋਵੇ। ਜੇ ਇੱਦਾਂ ਇਕੱਲੇ ਇਕੱਲੇ ਰਹੋਗੇ ਤਾਂ ਦੂਜੀ ਵਾਰੀ ਹੋਊਗੀ, ਸ਼ਾਇਦ ਤੀਜੀ ਵਾਰੀ ਹੋ ਜਾਵੇ। ਇਹਨਾਂ ਸ਼ਬਦਾਂ ਨਾਲ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਸੰਧੂ ਸਾਹਿਬ ਤੇ ਗਿੰਡਾ ਸਾਹਿਬ ਨੇ ਕਾਫੀ ਹਿੰਟ ਦੇ ਦਿੱਤੇ ਆ, ਕਿਉਂਕਿ ਲੋਕ ਵੀ ਦੇਖਦੇ ਆ ਵੀ ਦੋ ਪੰਡਾਲ ਲੱਗੇ ਆ। ਤੇ ਅਸੀਂ ਵੀ ਚਲੋ ਇਹਦੇ ਬਾਰੇ ਗੱਲ ਨਹੀਂ ਕਰਦੇ, ਉਹ ਵੀ ਸਾਡੇ ਹੀ ਆ, ਅਸੀਂ ਵੀ ਉਹਨਾਂ ਦੇ ਹੀ ਆ। ਤੇ ਉਹਦੇ ਬਾਰੇ ਹੁਣ ਸਾਰੀਆਂ ਗੱਲਾਂ ਉੱਥੇ ਹੋ ਚੁੱਕੀਆਂ ਸੀ ਵੀ ਕੀ ਕੀ ਹੋਇਆ, ਕੀ ਕੀ ਨਹੀਂ ਹੋਇਆ। ਚਲੋ ਇਸੇ ਇਹਦੇ ਬਾਰੇ ਆਪਾਂ ਬਹੁਤੀ ਗੱਲ ਨਹੀਂ ਕਰਦੇ। ਸ਼੍ਰੀ ਅਸ਼ੋਕ ਜੀ ਪ੍ਰਧਾਨ ਜੀ, ਨੰਗਲ ਪ੍ਰਬੰਧਕ ਕਮੇਟੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਦੇ ਇਸ ਰੋਸ ਮੁਜ਼ਾਹਰੇ ਵਿੱਚ ਪਹੁੰਚੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਅੱਜ ਇਸ ਧਰਨੇ ਵਿੱਚ ਆਉਣ ਲਈ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਦੋ ਦਿਨ ਪਹਿਲਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੀ ਬੇਅਦਬੀ ਕੀਤੀ ਗਈ ਹੈ, ਇਸ ਘਟਨਾ ਦੀ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਪੁਰਜੋਰ ਨਿੰਦਾ ਕਰਦੀ ਹੈ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਕਿ ਜਿਸ ਤਰ੍ਹਾਂ ਪਹਿਲਾਂ ਵੀ ਤੁਸੀਂ ਉਹਨਾਂ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਆ, ਤੇ ਇਹਨਾਂ ਦੋਸ਼ੀਆਂ ਨੂੰ ਵੀ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਤੇ ਇਸ ਦੀ ਇੱਕ ਡੂੰਘਾਈ ਨਾਲ ਜਾਂਚ ਕੀਤੀ ਜਾਵੇ ਕਿ ਇਹ ਲੜੀ ਕਿਸ ਦੇ ਨਾਲ ਜੁੜਦੀ ਆ, ਕਿਉਂਕਿ ਦੋਸ਼ੀਆਂ ਨੂੰ ਇੱਕ ਵਾਰੀ ਇਸ ਘਟਨਾ ਤੋਂ ਸਬਕ ਨਹੀਂ ਮਿਲਿਆ। ਜਦੋਂ ਇਹਨਾਂ ਨੂੰ ਪਕੜ ਕੇ ਦੁਬਾਰਾ ਤੁਸੀਂ ਇਸ ਚੀਜ਼ ਦੀ ਪੂਰੀ ਘੋਖ ਕੀਤੀ ਜਾਊਗੀ, ਇਹ ਕਿਹੜੇ ਬੰਦੇ ਕਾਰਵਾਈ ਕਰਦੇ ਆ, ਇਹਨਾਂ ਨੂੰ ਪੈਸਾ ਕਿੱਥੋਂ ਆਉਂਦਾ ਆ, ਇਹਨਾਂ ਦੀ ਟੀਮ ਕਿਹੜੀ ਆ। ਜਦੋਂ ਤੱਕ ਇਹ ਲੜੀ ਨੂੰ ਤੋੜਿਆ ਨਹੀਂ ਜਾਂਦਾ, ਉਦੋਂ ਤੱਕ ਇਦਾਂ ਦੀਆਂ ਘਟਨਾਵਾਂ ਖਤਮ ਨਹੀਂ ਹੋ ਸਕਦੀਆਂ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਸ ਚੀਜ਼ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ। ਜੈ ਭੀਮ, ਜੈ ਭਾਰਤ।
ਅਸ਼ੋਕ ਜੀ ਪ੍ਰਧਾਨ ਹੋਣਾ ਜੀ ਨੇ ਵੀ ਆਪਣੀ ਹਾਜ਼ਰੀ ਲਵਾਈ ਆ, ਤੇ ਮੈਂ ਜੋ ਹਾਜ਼ਰੀਨ ਸੰਗਤਾਂ ਬੈਠੀਆਂ ਆ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ F I R number ਇੱਕ ਸੌ ਸਤਾਸੀ ਪਰਸੋਂ ਦੋ ਤਰੀਕ ਨੂੰ ਜਿਹੜੀ ਉਹ ਰਜਿਸਟਰ ਹੋ ਚੁੱਕੀ ਆ। ਤੇ ਜਿਹੜੇ ਜਿਹੜਾ ਯੂ ਏ ਪੀ ਏ ਐਕਟ ਆ, ਜਿਹਦੇ ਵਿੱਚ ਕਦੀ ਬੰਦਾ ਛੁੱਟ ਨਹੀਂ ਸਕਦਾ, ਉਹ ਧਾਰਾ ਲਗਾਈਆਂ ਨਾਲ ਹੋ ਕੇ, ਤੇ ਜਿਹੜੀ ਪਹਿਲਾਂ ਐਫ ਆਈ ਆਰ ਸੀਗੀ ਉਹਦੇ ਵਿੱਚ ਵੀ ਸੇਮ ਧਾਰਾਵਾਂ ਆ। ਹਾਂਜੀ, ਜਿਹੜਾ ਪਰਚਾ ਹੋਇਆ ਵਾ ਉਹ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਫਿਲੌਰ ਵੱਲੋਂ ਹੋਇਆ, ਫਿਲੌਰ ਮਣੀ ਜਿੰਨੀਆਂ ਵੀ ਸਾਰੀਆਂ ਉਹਨਾਂ ਵੱਲੋਂ ਹੋਇਆ। ਤੇ ਹੁਣ ਮੈਂ ਬੇਨਤੀ ਕਰਦਾ ਜੀ ਸਰਵਣ ਸਿੰਘ ਜੀ ਫਿਲੌਰ, ਸਾਬਕਾ ਮੰਤਰੀ ਪੰਜਾਬ ਸਰਕਾਰ, ਉਹ ਵੀ ਆਪਣੀ ਹਾਜ਼ਰੀ ਲਾਉਣ।
ਅੱਜ ਦੇ ਇਸ ਰੋਸ ਧਰਨੇ 'ਚ ਸ਼ਾਮਲ ਮੇਰੇ ਸਾਰੇ ਹੀ ਪਾਰਟੀਆਂ ਦੇ ਆਗੂ ਸਾਹਿਬਾਨ, ਰਵਿਦਾਸ ਸਭਾਵਾਂ ਦੇ ਸਾਰੇ ਮੈਂਬਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਦੁੱਖ ਬੜਾ ਵੱਡਾ, ਇਹ ਅਫਸੋਸ ਵੀ ਆ, ਅਨਫੋਰਚੂਨੇਟ ਵੀ ਆ ਕਿ ਡਾਕਟਰ ਬਾਬਾ ਸਾਹਿਬ ਜੀ ਦੇ ਇਹ ਸਟੈਚੂ ਦੀ ਵਾਰ-ਵਾਰ ਬੇਹੁਰਮਤੀ ਹੋ ਰਹੀ ਹੈ। ਨੰਗਲ ਦੇ ਵਿੱਚ ਤਾਂ ਮੈਨੂੰ ਸਮਝ ਨਹੀਂ ਲੱਗਦੀ ਵੀ ਨੰਗਲ ਹੀ ਪਿੰਡ ਕਿਉਂ ਚੁਣਦੇ ਆ, ਇੱਥੇ ਤੇ ਦੂਜੀ ਤੀਜੀ ਵਾਰੀ ਹੋ ਗਈ ਹੈ। ਵੈਸੇ ਸਾਰੇ ਪੰਜਾਬ ਦੇ ਵਿੱਚ ਹੀ ਇਹ ਜਿਹੜਾ ਆ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਸਾਰਾ ਕੁਝ ਹੋ ਰਿਹਾ। ਇਹਦੇ ਪਿੱਛੇ ਬੜੀਆਂ ਵੱਡੀਆਂ ਕਨਸਪੀਰੇਸੀ ਆ, ਪਰ ਹੈਗੀਆਂ ਸਾਜ਼ਿਸ਼ਾਂ ਤੇ ਆਪਾਂ ਵੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਰਹੇ ਆ ਤੇ ਆਪਾਂ ਵੀ ਦੋ ਪਾਸੇ ਬੈਠੇ ਆ। ਡਾਕਟਰ ਅੰਬੇਦਕਰ ਸਾਹਿਬ ਕਿਸੇ ਇੱਕ ਵਿਅਕਤੀ ਦਾ ਨਹੀਂ ਸੀ, ਉਹਨੂੰ ਕਦੀ ਨਾ ਕਿਸੇ ਨਾਲ ਜੋੜੋ, ਮੇਰੀ ਬੇਨਤੀ ਆ। ਮੈਂ ਤਾਂ ਅੱਗੇ ਵੀ ਪਹਿਲੀ ਵਾਰ ਵੀ ਜਿੱਥੇ ਜਿੱਥੇ ਵੀ ਮੈਂ ਜਾਂਦਾ ਰਿਹਾ, ਕਿਤੇ ਮਹਾਰਾਜ ਦੇ ਜਿੱਥੇ ਗੁਰਪੁਰਬ ਸੀ ਉੱਥੇ ਵੀ ਕਹਿੰਦਾ ਰਿਹਾ, ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਇਕੱਲੇ ਆਪਣੇ ਨਾਲ ਹੀ ਜੋੜੀ ਜਾਂਦੇ ਆ, ਉਹ ਤਾਂ ਮਾਨਵਤਾ ਦੇ ਸੀ। ਡਾਕਟਰ ਭੀਮ ਰਾਓ ਅੰਬੇਦਕਰ ਕਿਸੇ ਇੱਕ ਵਿਅਕਤੀ ਦਾ ਨਹੀਂ ਸੀ, ਕਿਸੇ ਇੱਕ ਜਾਤ ਦਾ ਨਹੀਂ ਸੀ। He was a national leader. ਉਹ ਫਾਦਰ ਸੀ ਇਸ ਮਾਡਰਨ ਇੰਡੀਆ ਦਾ, ਫਾਊਂਡੇਸ਼ਨ ਫਾਦਰ ਸੀ। ਉਹ ਪੋਲੀਟੀਕਲ ਘੱਟ ਸੀ, ਉਹ ਸਟੇਟਸਮੈਨ ਵੱਧ ਸੀ। ਤੇ ਤੁਸੀਂ ਆਪਣੀਆਂ ਪੋਲੀਟੀਕਲ ਗੱਲਾਂ ਕਰੋ, ਪਰ ਉਹਦਾ ਜਿਹੜਾ ਮਿਸ਼ਨ ਸੀ ਆ, ਜਦੋਂ ਆਪਾਂ ਇੱਦਾਂ ਦੇਖਦੇ ਮੈਨੂੰ ਦੁੱਖ ਹੋਇਆ, ਇਹ ਨਾ ਇਸ ਪਾਸੇ ਨੂੰ ਨਾ ਤੁਰੋ। ਫਿਰ ਇਹ ਜੇ ਆਪਾਂ ਕਰਦੇ ਆ ਨਾ, ਮੇਰਾ ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਇੱਕ ਵੱਡੇ ਹੋਣ ਦੇ ਨਾਤੇ ਇਹ ਇੱਕ ਸਲਾਹ ਹੀ ਦਿੰਦਾ, ਕਰਨੀ ਤੁਸੀਂ ਆਪਣੀ ਮਰਜ਼ੀ ਆ। ਇਹ ਫਿਰ ਆਪਾਂ ਜਿਹੜੇ ਇਹ ਲੋਕ ਕਰਦੇ ਆ, ਆਪਾਂ ਉਹਨਾਂ ਨੂੰ ਕੰਡੈਮ ਨਹੀਂ ਕਰਦੇ, ਆਪਾਂ ਇੱਕ ਕਿਸਮ ਦੀ ਉਹਨਾਂ ਦੀ ਮਦਦ ਵੀ ਕਰਦੇ ਆ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇਹ ਜਿਹੜਾ ਮੇਨ ਮੁੱਖ ਕਾਜ਼ ਆ ਆਪਣਾ ਵੀ ਇਹ ਨਿੰਦਣਯੋਗ ਆ, ਇਹ ਦੁੱਖ ਆ, ਇਸ ਦੁੱਖ ਨੂੰ ਸਾਰੇ ਸਾਂਝੇ ਇਕੱਠੇ ਹੋ ਕੇ ਆਪਾਂ ਪ੍ਰਗਟ ਕਰੀਏ। ਦੁੱਖ ਸਾਰਿਆਂ ਨੂੰ ਹੀ ਆ। ਇਸ ਲਈ ਮੈਂ ਬੇਨਤੀ ਕੀਤੀ, ਮੈਂ ਦੇਖਿਆ ਚਲੋ ਚੰਗੀ ਗੱਲ ਆ ਕਿ ਰੋਸ ਮੁਜ਼ਾਹਰਾ ਆਪਾਂ ਸਾਰੇ ਇਕੱਠੇ ਹੋ ਕੇ ਕਰ ਲਓ। ਜਿਹੜੇ ਉਹਨਾਂ ਦੇ ਜਿੱਦਾਂ ਮੈਨੂੰ ਦੱਸਿਆ ਵੀ ਉਹ ਜਿਹੜਾ ਉਹਨਾਂ ਨੇ ਧਰਨਾ ਚਾਰ ਪੰਜ ਬੈਠਣਗੇ, ਮੁਜ਼ਾਹਰਾ ਇਕੱਠਾ ਕਰੋ, ਕਿਉਂਕਿ ਕਾਜ਼ ਇੱਕ ਆ ਆਪਣਾ, ਆਪਣਾ ਨਿਸ਼ਾਨਾ ਇੱਕ ਆ। ਉਸ ਨਿਸ਼ਾਨੇ ਵੱਲ ਜਾ ਕੇ ਜਿਹੜੇ ਵੀ ਦੋਸ਼ੀ ਆ, ਉਹ ਦੋਸ਼ੀਆਂ ਨੂੰ ਜਲਦ ਤੋਂ ਜਲਦ ਬੇਨਤੀ ਕਰਦੇ ਆ, ਅਪੀਲ ਕਰਦੇ ਆ, ਏਜੰਸੀਜ਼ ਨੂੰ ਜਿਹੜੀਆਂ ਇਨਵੈਸਟੀਗੇਸ਼ਨ ਕਰ ਰਹੀਆਂ, ਕਿ ਉਹ ਜਿਹੜੇ ਅਸਲ ਦੋਸ਼ੀ ਆ ਉਹਨਾਂ ਨੂੰ ਲਿਆ ਕੇ ਉਹਨਾਂ ਨੂੰ ਉਹਨਾਂ ਤੋਂ ਸਜ਼ਾ ਜੋ ਬਣਦੀ ਢੁਕਵੀਂ ਆ ਦਿੱਤੀ ਜਾਵੇ ਔਰ ਬਾਰ-ਬਾਰ ਜਿਹੜੀਆਂ ਇਹ ਗੱਲਾਂ ਹੋ ਰਹੀਆਂ ਇਹਨਾਂ ਨੂੰ ਰੋਕਿਆ ਜਾਵੇ। ਔਰ ਦੂਸਰੀ ਗੱਲ ਮੈਂ ਇਹ ਵੀ ਕਹਿਣੀ ਚਾਹੁੰਦਾ, ਦੇਖੋ ਡੇਰਾ ਆਪਾਂ ਹੁਣ ਜੇ ਮਾਣ ਸਨਮਾਨ ਕਰਦੇ ਆ ਬਾਬਾ ਸਾਹਿਬ ਦਾ, ਕਰਨਾ ਵੀ ਚਾਹੀਦਾ, ਤੇ ਜੇ ਆਪਾਂ ਸਨਮਾਨ ਕਰਦੇ ਆ ਆਪਾਂ ਨੂੰ ਆਪ ਵੀ ਬਈ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਣਾ। ਮੇਰਾ ਸਰਕਾਰਾਂ ਤੇ ਜਾਂ ਹੋਰ ਤੇ ਨਾ ਛੱਡੋ ਵੀ ਉਹੀ ਸਾਡੀ ਰਾਖੀ ਕਰਨਗੇ ਤੁਹਾਨੂੰ। ਜੇ ਆਪਾਂ ਮਾਣ ਆ ਸਨਮਾਨ ਆ, ਆਪਾਂ ਨੂੰ ਰਾਖੀ ਆਪ ਵੀ ਕਰਨੀ ਪੈਣੀ ਆ, ਤਾਂ ਇਹ ਆਪਾਂ ਇਸ ਗੱਲ ਨੂੰ ਰੋਕ ਸਕਦੇ ਹਾਂ। ਸੋ ਆਪਾਂ ਮੇਰੀ ਤਾਂ ਹੁਣ ਬੇਨਤੀ ਹੈ ਕਿ ਇਕੱਠੇ ਹੋ ਕੇ ਰੋਸ ਮੁਜ਼ਾਹਰਾ ਕਰੋ ਤਾਂ ਕਿ ਜਲਦੀ ਤੋਂ ਜਲਦੀ ਜਿਹੜੇ ਉਹ ਅਸਲ ਦੋਸ਼ੀ ਆ, ਜਿਨ੍ਹਾਂ ਨੇ ਇਹ ਘਿਨਾਉਣਾ ਕੰਮ ਕੀਤਾ, ਉਹਨਾਂ ਨੂੰ ਜਿਹੜੀ ਢੁਕਵੀਂ ਸਜ਼ਾ ਆ ਕਾਨੂੰਨ ਦੇ ਮੁਤਾਬਕ ਉਹ ਦਿੱਤੀ ਜਾਵੇ। ਬਹੁਤ ਬਹੁਤ ਧੰਨਵਾਦ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜਿਸ ਤਰ੍ਹਾਂ ਜਿਹੜੀ ਇਹ ਬੇਅਦਬੀ ਆ ਦੂਜੀ ਵਾਰੀ ਹੋਈ ਆ, ਇਹ ਵੀ ਕੰਮ ਦੂਜੀ ਵਾਰੀ ਹੋਇਆ। ਤੁਸੀਂ ਸਮਝੋ ਸਾਰੀ ਗੱਲ, ਸਾਰੇ ਪਾਸੇ ਸਾਨੂੰ ਨੀ ਨਾ ਕਹੀ ਜਾਓ ਤੁਸੀਂ, ਮਤਲਬ ਅਸੀਂ ਤਾਂ ਸਭ ਕੁਝ ਕੋਸ਼ਿਸ਼ ਕਰ ਚੁੱਕੇ ਹਾਂ, ਹਰ ਗੱਲ 'ਚ ਅਸੀਂ ਮਤਲਬ ਕੀਤੀ ਹੈ, ਹਰ ਗੱਲ 'ਚ ਅਸੀਂ ਮੈਂ ਮੈਂ ਖੁਦ ਬੀਇੰਗ ਜਨਰਲ ਸੈਕਟਰੀ ਮੈਂ ਮਾਫੀ ਮੰਗੀ ਹੈ ਕਿ ਕੋਈ ਗਲਤੀ ਹੋਈ ਹੋਵੇ, ਇਹ ਤੋਂ ਪਰੇ ਗੱਲ ਹੈ ਨਹੀਂ। ਹੁਣ ਮੈਂ ਅਜੇ ਫਿਲੌਰ ਜੀ ਨੂੰ ਬੇਨਤੀ ਕਰਦਾ ਜੀ ਉਹ ਵੀ ਉਹ ਕੋਈ ਨਹੀਂ ਕਰਦਾ। ਦੂਜੇ ਪਾਸੇ ਮਾੜਾ ਜਿਹਾ ਮੈਂ ਗੱਲ ਕਰਦਾ, ਜਿਹੜਾ U A P A act ਲਾਇਆ ਨਾ, ਇਹ ਸਾਡੇ ਵਕੀਲ ਸਾਹਿਬ ਸਾਰੇ ਬੈਠੇ ਆ। ਕੱਲ੍ਹ ਸਾਡੀ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਸੀ ਵੀ ਇਹ U A P A act ਨਾਲ ਜਿਹੜਾ ਆ ਇਹ ਮਾਮਲਾ ਐਨ ਆਈ ਏ ਵੀ ਇਹਦੀ ਇਨਵੈਸਟੀਗੇਸ਼ਨ ਕਰ ਸਕਦੀ। ਜਦੋਂ ਐਨ ਆਈ ਏ ਕਰੂਗੀ ਨਾ, ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਸਾਰਾ। ਚਲੋ।
ਅੱਜ ਦੇ ਇਸ ਰੋਸ ਧਰਨੇ ਦੇ ਵਿੱਚ ਇਕੱਤਰ ਹੋਏ ਵੱਖ-ਵੱਖ ਪਿੰਡਾਂ ਦੇ ਸਤਿਕਾਰਯੋਗ ਸਾਥੀਓ, ਤੁਸੀਂ ਸਾਰੇ ਜਾਣਦੇ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਜਿਹੜੇ ਇਸ ਦੇਸ਼ ਦੇ ਇਕੱਲੇ ਸੰਵਿਧਾਨ ਨਿਰਮਾਤਾ ਹੀ ਨਹੀਂ, ਕਰੋੜਾਂ ਹੀ ਦੱਬੇ ਕੁਚਲੇ ਤੇ ਸਦੀਆਂ ਤੋਂ ਪਛਾੜੇ ਜਾਂਦੇ ਲੋਕਾਂ ਦੀ ਆਸ ਦੀ ਕਿਰਨ ਬਣ ਕੇ ਜਾਗੇ ਸੀ। ਅੱਜ ਉਸ ਸਾਡੇ ਮਹਾਨ ਰਹਿਬਰ ਦਾ ਪਹਿਲੀ ਵਾਰੀ ਨਹੀਂ, ਦੂਸਰੀ ਵਾਰੀ ਇੱਕੋ ਹੀ ਥਾਂ ਦੇ ਉੱਪਰ ਆ ਕੇ ਉਸ ਮਾੜੀਆਂ ਘਿਨਾਉਣੀਆਂ ਤੇ ਗੰਦੀ ਸੋਚ ਵਾਲੀਆਂ ਤਾਕਤਾਂ ਨੇ ਬੇਅਦਬੀ ਕੀਤੀ ਆ, ਜਿਹੜੀਆਂ ਤਾਕਤਾਂ ਇਹ ਚਾਹੁੰਦੀਆਂ ਕਿ ਇੱਥੇ ਫਿਰਕਾ ਪ੍ਰਸਤੀ ਦੀ ਰਾਜਨੀਤੀ ਖੇਡੀ ਜਾਵੇ, ਜਿਹੜੀਆਂ ਇਹ ਤਾਕਤਾਂ ਚਾਹੁੰਦੀਆਂ ਕਿ ਤੇ ਇੱਕ ਧਰਮ ਦੇ ਹੱਥੋਂ ਦੂਜੇ ਧਰਮ ਦਾ ਕਤਲ ਕਰਾਇਆ ਜਾਵੇ, ਇੱਕ ਜਾਤ ਨੂੰ ਦੂਜੀ ਜਾਤ ਦੇ ਨਾਲ ਲੜਾਇਆ ਜਾਵੇ, ਉਹ ਤਾਕਤਾਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਵੀ ਆਪਣੀਆਂ ਜਿਹੜੀਆਂ ਮਾੜੀਆਂ ਹਰਕਤਾਂ ਕਰਨ ਤੋਂ ਬਾਜ਼ ਨਹੀਂ ਆਉਂਦੀਆਂ। ਕਿਸੇ ਨੂੰ ਦਸ ਹਜ਼ਾਰ ਦੇ ਦਿਓ, ਕਿਸੇ ਨੂੰ ਵੀਹ ਹਜ਼ਾਰ ਦੇ ਦਿਓ ਜਾਂ ਉਹਨੂੰ ਨਸ਼ਾ ਦੇ ਦਿਓ, ਕਿਉਂਕਿ ਜਵਾਨੀ ਬੇਰੁਜ਼ਗਾਰ ਆ, ਕੰਮ ਕੋਈ ਨਹੀਂ ਨੌਜਵਾਨਾਂ ਕੋਲ। ਉਹਨਾਂ ਨੂੰ ਮਾੜਾ ਜਿਹਾ ਲਾਲਚ ਦੇ ਕੇ ਪੈਸੇ ਦਾ ਬੁੱਤਾਂ ਦੀ ਬੇਅਦਬੀ ਇਸ ਕਰਕੇ ਕਰਾਈ ਜਾ ਰਹੀ ਆ ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਭਾਈਚਾਰਕ ਸਾਂਝ ਆ ਉਹਨੂੰ ਤੋੜਿਆ ਜਾਵੇ। ਪੰਜਾਬ ਜਿਹੜਾ ਸੰਘਰਸ਼ਾਂ ਦੇ ਵਿੱਚ ਪੂਰੇ ਦੇਸ਼ ਨੂੰ ਅਗਵਾਈ ਦਿੰਦਾ, ਉਹਨੂੰ ਫਿਰਕਾ ਪ੍ਰਸਤੀ ਦੀ ਅੱਗ ਦੇ ਵਿੱਚ ਝੋਕਿਆ ਜਾਵੇ। ਪਰ ਇਹ ਭੁਲੇਖਾ ਉਹਨਾਂ ਲੋਕਾਂ ਦਾ, ਉਹਨਾਂ ਫਿਰਕੋ ਪ੍ਰਸਤ ਤਾਕਤਾਂ ਦਾ ਕਿ ਉਹ ਪੰਜਾਬ ਦੀ ਧਰਤੀ ਦੇ ਉੱਪਰ ਦੁਬਾਰਾ ਉਹ ਖੇਡ ਖੇਡ ਲੈਣਗੀਆਂ ਜਿਹੜੀਆਂ ਚੁਰਾਸੀ ਦੇ ਦੌਰ ਦੇ ਵਿੱਚ ਖੇਡੀਆਂ ਗਈਆਂ ਸੀ। ਪੰਜਾਬ ਦੇ ਲੋਕ ਬੜੇ ਸਮਝਦਾਰ ਆ, ਸੂਝਵਾਨ ਆ। ਜਿੱਥੇ ਅਸੀਂ ਉਸ ਕਾਲੀਆਂ ਤਾਕਤਾਂ ਦਾ ਮੁਕਾਬਲਾ ਕਰ ਰਹੇ ਹਾਂ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਦੀ ਹੋਈ ਬੇਅਦਬੀ ਦੀ ਨਿਖੇਧੀ ਕਰਦੇ ਹਾਂ। ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਹਾਂ, ਪਹਿਲੀ ਗੱਲ ਤੁਸੀਂ ਦੋਸ਼ੀਆਂ ਨੂੰ ਕੱਲੀ ਐਫ ਆਈ ਆਰ ਕਰਕੇ ਨਹੀਂ ਸਰਨਾ, ਉਹ ਦੋਸ਼ੀ ਜਿਹੜੇ ਆ ਫੌਰੀ ਤੌਰ ਤੇ ਫੜ ਹੋਣੇ ਚਾਹੀਦੇ ਆ, ਉਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਤੇ ਜਿੱਦਾਂ ਸਾਥੀਆਂ ਨੇ ਕਿਹਾ ਕਿ ਤੇ ਇਦਾਂ ਨਾ ਹੋਵੇ ਛੇ ਛੇ ਸਾਲ ਕੇਸਾਂ ਦੇ ਵਿੱਚ ਲਮਕਾ ਦਿੱਤਾ ਜਾਵੇ ਤੇ ਮੁੜ ਕੇ ਰਾਜੀਨਾਮੇ ਕਰਾ ਦਿੱਤੇ ਜਾਣ, ਉਹਨਾਂ ਨੂੰ ਫੌਰੀ ਤੌਰ ਤੇ ਜਿਹੜੀ ਸਜ਼ਾ ਮਿਲਣੀ ਚਾਹੀਦੀ ਆ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਤਾਂ ਕਿ ਉਹਨਾਂ ਲੋਕਾਂ ਨੂੰ ਯਾਦ ਹੋਵੇ, ਉਹਨਾਂ ਲੋਕਾਂ ਨੂੰ ਪਤਾ ਲੱਗੇ ਕਿ ਜੇਕਰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਦੀ ਦੁਬਾਰਾ ਬੇਅਦਬੀ ਕੀਤੀ ਜਾਂ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਦੀ ਜਿਹੜੀ ਸਜ਼ਾ ਬੜੀ ਸਖਤ ਹੁੰਦੀ ਆ। ਇਸ ਕਰਕੇ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਇਸ ਧਰਨੇ ਦੀ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬੁੱਤ ਦੀ ਹੋਈ ਬੇਅਦਬੀ ਦੀ ਨਿਖੇਧੀ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਅੰਦਰ ਸੰਘਰਸ਼ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਯੋਗਦਾਨ ਦੇਣ ਦਾ ਜਿਹੜਾ ਵਿਸ਼ਵਾਸ ਦਿਵਾਉਂਦੇ ਹਾਂ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਜਿੱਤ ਲੜਦੇ ਲੋਕਾਂ ਦੀ।
ਤੁਹਾਡੀ ਗੱਲ ਸਹੀ ਹੈ ਵੀ ਕਿ ਹੋਰ ਥੋੜੇ ਚਿਰਾਂ ਬਾਅਦ ਰਾਜੀਨਾਮਾ ਨਾ ਹੋਵੇ, ਇਸ ਕਰਕੇ ਜਿਹੜੀ ਇਹ ਐਫ ਆਈ ਆਰ ਆ, ਇਹ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਵੱਲੋਂ ਆ, ਮਤਲਬ ਕਿਸੇ ਵਨ ਟਾਈਮ ਪਰਸਨ ਤੋਂ ਨਹੀਂ ਹੈਗੀ। ਉਹਨਾਂ ਵਿੱਚ ਚਾਂਸ, ਤੁਹਾਡੀ ਗੱਲ ਸਹੀ ਆ, ਤੁਸੀਂ ਤਾਂ ਵਕੀਲ ਹੋ, ਇਹ ਗੱਲਾਂ ਹੁੰਦੀਆਂ ਰਹਿੰਦੀਆਂ। ਇਸੇ ਕਰਕੇ ਜਿਹੜਾ ਇਹ ਐਫ ਆਈ ਆਰ ਆ, ਉਹ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਵੱਲੋਂ ਆ। ਦੂਜੇ ਪਾਸੇ ਆਪਾਂ ਹੁਣ ਗੱਲ ਕਰਦੇ ਹਾਂ, ਪਹਿਲਾਂ ਹੀ ਮੈਂ ਗੱਲ ਕਹੀ ਆ ਕਿ ਸਾਡੀ ਜਿਹੜੀ ਕੌਮ ਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵਿਸ਼ਵਾਸ ਰੱਖਦੀ। ਡਾਕਟਰ ਬੀ ਆਰ ਅੰਬੇਦਕਰ ਜੀ ਵੀ ਸਿੱਖ ਧਰਮ ਗ੍ਰਹਿਣ ਕਰਨਾ ਚਾਹੁੰਦੇ ਸੀ, ਪਰ ਉਸ ਵੇਲੇ ਜਿਹੜੇ ਸੀਗੇ, ਜਿਹੜੇ ਆਪਣੇ ਐਸ ਜੀ ਪੀ ਸੀ ਦੇ ਜਿਹੜੇ ਮੈਂਬਰ ਸੀ, ਉਹਨਾਂ ਨੇ ਉਹਨਾਂ ਨੂੰ ਫਿਰ ਡਾਕਟਰ ਸਾਹਿਬ ਨੂੰ ਪੁੱਛਿਆ ਕਿ ਕਿੱਦਾਂ ਹੋਊਗਾ ਜੀ? ਕਹਿੰਦੇ ਤੁਹਾਡੇ ਨਾਲ ਤਾਂ ਫਿਰ ਉਹ ਜਿਹੜੀ ਜਾਤੀ ਲੱਗੀ ਰਹਿਣੀ ਹੈ। ਇਸ ਕਰਕੇ ਉਹਨਾਂ ਨੇ ਫਿਰ ਸਿੱਖ ਧਰਮ ਨੂੰ ਛੱਡ ਕੇ ਬੁੱਧ ਧਰਮ ਗ੍ਰਹਿਣ ਕੀਤਾ। ਤੇ ਹੁਣ ਮੈਂ ਭੌਰਾ ਜੀ, ਸੰਜੀਵ ਭੌਰਾ ਜੀ ਨੂੰ ਬੇਨਤੀ ਕਰਦਾ ਵੀ ਥੋੜਾ ਜਿਹੜਾ ਇਹ, ਇਹ ਆਪਣੇ ਐਕਟ ਕਾਨੂੰਨ ਜਿਹੜੇ ਬੀ ਐਨ ਐਸ ਲਾਏ ਆ, ਇਹਦੇ ਬਾਰੇ ਥੋੜਾ ਪ੍ਰਸਤਾਵ।
ਅੱਜ ਦੇ ਇਸ ਰੋਸ ਮਾਰਚ ਦੇ ਵਿੱਚ ਇਕੱਤਰਿਤ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਦੇ ਆਗੂ ਸਹਿਬਾਨ, ਇਸ ਦੇਸ਼ ਦੇ ਸੰਵਿਧਾਨ ਨੂੰ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪ੍ਰੇਮ ਕਰਨ ਵਾਲੇ ਆਮ ਜਨ ਸਧਾਰਨ ਇਸ ਦੇਸ਼ ਦੇ ਲੋਕ, ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ ਆਖਦਾ ਹਾਂ। ਸਾਥੀਓ,
ਬੰਦ ਹੀ ਹੋ ਗਈ।
ਇੱਕ ਔਰ ਦੋ ਤਰੀਕ ਦੀ ਦਰਮਿਆਨੀ ਰਾਤ ਨੂੰ ਜੋ ਇਸ ਪਿੰਡ ਨੰਗਲ ਦੇ ਵਿੱਚ ਬਾਬਾ ਸਾਹਿਬ ਦਾ ਸਟੈਚੂ ਹੈ, ਉਹਦੀ ਉਹਦਾ ਅਪਮਾਨ ਔਰ ਉਹਦੀ ਬੇਪਤੀ ਕੀਤੀ ਗਈ, ਜਿਹਦੇ ਬਾਰੇ ਆਪਾਂ ਸਾਰਿਆਂ ਨੂੰ ਸਵੇਰ ਨੂੰ ਸੋਸ਼ਲ ਮੀਡੀਆ ਤੇ ਜਦੋਂ ਅਮਰੀਕਾ ਤੋਂ ਇਸ ਇੱਕ ਵਿਅਕਤੀ ਨੇ ਵੀਡੀਓ ਸ਼ੇਅਰ ਕਰਕੇ ਉਹਦੀ ਜ਼ਿੰਮੇਵਾਰੀ ਲਈ, ਤਾਂ ਸਾਨੂੰ ਪਤਾ ਲੱਗਾ ਕਿ ਨੰਗਲ ਪਿੰਡ ਦੇ ਵਿੱਚ ਬਾਬਾ ਸਾਹਿਬ ਦਾ ਅਪਮਾਨ ਕੀਤਾ ਗਿਆ ਹੈ ਉਹਨਾਂ ਦੇ ਸਟੈਚੂ ਦਾ। ਸਾਥੀਓ, ਅਗਲੇ ਦਿਨ ਬਹੁਤ ਸਾਰੇ ਸਾਥੀ ਇੱਥੇ ਆਏ, ਸਾਨੂੰ ਵੀ ਆਉਣ ਦਾ ਮੌਕਾ ਮਿਲਿਆ। ਤਾਂ ਇੱਥੇ ਜਿਹੜੀ ਬਾਬਾ ਸਾਹਿਬ ਦੇ ਫੇਸ ਦੇ ਉੱਤੇ ਕਾਲਕ ਮਲੀ ਹੋਈ ਸੀਗੀ, ਉਹਨੂੰ ਹਟਾ ਦਿੱਤਾ ਗਿਆ, ਤਾਂ ਉਹ ਜਿਹੜਾ ਸਟੈਚੂ ਸੀ ਉਹਦੇ ਕਲਰ ਦੇ ਉੱਤੇ ਰਗੜਾਂ ਲੱਗੀਆਂ ਹੋਈਆਂ ਸਨ। ਸਾਥੀਆਂ ਨੂੰ ਪਤਾ ਲੱਗਾ ਕਿ ਇੱਥੇ ਕਾਲਕ ਮਲੀ ਹੋਈ ਸੀ। ਤਾਂ ਇਸ ਤੋਂ ਬਾਅਦ ਫਿਰ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਉਹ ਹਟਾਈ ਕਿਸ ਨੇ ਕਿਸ ਨੇ ਹਟਾਈ ਆ ਉਹ। ਤਾਂ ਫਿਰ ਪਤਾ ਲੱਗਾ ਕਿ ਪੁਲਿਸ ਪ੍ਰਸ਼ਾਸਨ ਨੂੰ ਰਾਤ ਨੂੰ ਹੀ ਪਤਾ ਲੱਗ ਗਿਆ ਸੀ ਕਿ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਜਾ ਚੁੱਕਾ ਹੈ। ਉਹਦੀ ਸੀਸੀਟੀਵੀ ਫੁਟੇਜ, ਇੱਥੇ ਜੋ ਕੈਮਰੇ ਲਗਾਏ ਹੋਏ ਹਨ, ਸਰਪੰਚ ਸਾਹਿਬ ਇੱਥੇ ਦੇ ਖੁਸ਼ੀ ਰਾਮ ਜੀ, ਉਹਨਾਂ ਦੇ ਕੋਲ ਡੀਵੀਆਰ ਆ, ਉਹਨਾਂ ਦੀ ਉਹਨਾਂ ਕੋਲ ਪ੍ਰਬੰਧਨ ਵਾ। ਤਾਂ ਅਗਲੇ ਦਿਨ ਪੁਲਿਸ ਇੱਥੋਂ ਡੀਵੀਆਰ ਵੀ ਧੱਕੇ ਨਾਲ ਲੈ ਗਈ। ਉਹਨਾਂ ਨੂੰ ਅਸੀਂ ਕਿਹਾ ਕਿ ਇਹਦੀ ਕਾਪੀ ਦਿੱਤੀ ਜਾਵੇ ਇਹਦੀ ਸਾਨੂੰ, ਤਾਂ ਕਿ ਪਤਾ ਲੱਗ ਸਕੇ ਇਹਦੇ ਸਬੂਤਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕਿਸਨੇ ਕੀਤੀ ਹੈ।
ਪਰ ਉਹਨਾਂ ਨੇ ਕਿਹਾ ਕਿ ਸਿਕਿਉਰਿਟੀ ਨੂੰ ਧਿਆਨ 'ਚ, ਸ਼ਾਂਤੀ ਨੂੰ, ਅਮਨ ਨੂੰ, ਕਾਨੂੰਨ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹ ਸਾਰਾ ਕੁਝ ਕੀਤਾ ਹੈ। ਪਰ ਸਾਥੀਓ, ਐਫ ਆਈ ਆਰ ਹੋ ਜਾਣਾ, ਦੋਸ਼ੀਆਂ ਨੂੰ ਫੜ ਲੈਣਾ, ਉਹਨਾਂ ਨੂੰ ਜੇਲ੍ਹ ਭੇਜ ਦੇਣਾ, ਇਹਦੇ ਨਾਲ ਸਮੱਸਿਆ ਦਾ ਹੱਲ ਨਹੀਂ ਹੋਣ ਵਾਲਾ। ਆਪਾਂ ਦੋ ਮਹੀਨੇ ਪਹਿਲਾਂ ਵੀ ਐਫ ਆਈ ਆਰ ਕਰਾਈ, ਬੰਦੇ ਵੀ ਫੜ ਹੋ ਗਏ, ਜੇਲ੍ਹ 'ਚ ਵੀ ਚਲੇ ਗਏ, ਤਾਂ ਦੋ ਮਹੀਨੇ ਬਾਅਦ ਗੱਲ ਫੇਰ ਉੱਥੇ ਦੀ ਉੱਥੇ ਹੀ ਖੜੀ ਆ। ਇੱਕ ਹੁੰਦਾ ਹੈ ਛੱਪੜ ਪੂਰਨਾ, ਇੱਕ ਹੁੰਦਾ ਹੈ ਮੱਛਰ ਮਾਰਨਾ। ਅਸੀਂ ਮੱਛਰ ਜਿੰਨੇ ਮਰਜ਼ੀ ਮਾਰੀ ਜਾਈਏ, ਜਦੋਂ ਤੱਕ ਛੱਪੜ ਨਹੀਂ ਅਸੀਂ ਪੂਰਦੇ ਤਦ ਤੱਕ ਮੱਛਰ ਪੈਦਾ ਹੋਣੋਂ ਨਹੀਂ ਹਟਣੇ। ਆਪਾਂ ਇੱਕ